SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਹੀ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਪ੍ਰਧਾਨ ਮੰਤਰੀ ਨਰਿੰਦਰ MODI ਹੋਰਾਂ ਦੀ। ਇਸ ਵੇਲੇ ਉਹ Punjab ਦੇ ਦੌਰੇ ਦੇ ਉੱਪਰ ਨੇ ਔਰ ਪਟਿਆਲਾ ਦੇ ਵਿੱਚ ਉਹਨਾਂ ਨੇ ਰੈਲੀ ਕੀਤੀ ਹੈ। ਕਿਸਾਨਾਂ ਨੂੰ ਰਾਹ ਦੇ ਵਿੱਚ ਰੋਕਿਆ ਗਿਆ ਜੀ।
ਹਾਂ ਬਿਲਕੁਲ ਜੀ, Bharat ਦੇ ਪ੍ਰਧਾਨ ਮੰਤਰੀ ਲੰਘੇ ਕੱਲ ਪਟਿਆਲਾ ਦੇ ਵਿੱਚ ਆਏ ਆ ਤੇ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਉਹ ਪਹਿਲੀ ਵਾਰ ਪ੍ਰਚਾਰ ਦੇ ਲਈ ਆਏ ਆ ਤੇ ਅੱਜ ਉਹਨਾਂ ਨੇ ਪਤਾ ਲੱਗਾ ਜੀ ਕਿ jalandhar ਦੇ ਵਿੱਚ ਆਉਣਾ। ਜਦੋਂ ਤੱਕ ਇਹਨਾਂ ਖਬਰਾਂ ਨੂੰ ਸਾਡੇ ਪਰਿਵਾਰਕ ਮੈਂਬਰ ਸੁਣ ਰਹੇ ਹੋਣਗੇ, ਉਦੋਂ ਤੱਕ Bharat ਦੇ ਪ੍ਰਧਾਨ ਮੰਤਰੀ ਸਾਹਿਬ ਆ ਜਿਹੜੇ ਉਹ jalandhar ਦੇ ਵਿੱਚ ਰੈਲੀ ਨੂੰ ਸੰਬੋਧਨ ਕਰ ਚੁੱਕੇ ਹੋਣਗੇ ਜਾਂ ਕਰਨ ਲੱਗੇ ਹੋਣਗੇ, ਪਰ ਅੱਜ ਉਹਨਾਂ ਨੇ ਇੱਥੇ ਰੈਲੀ ਨੂੰ ਸੰਬੋਧਨ ਕਰਨਾ। ਇਸ ਤੋਂ ਬਾਅਦ jalandhar ਦੇ ਵਿੱਚ ਰੈਲੀ ਨੂੰ ਸੰਬੋਧਨ ਕਰਕੇ ਗੁਰਦਾਸਪੁਰ ਜਾਣਗੇ ਤੇ ਫਿਰ ਉਹਨਾਂ ਨੇ ਹਿਮਾਚਲ ਪ੍ਰਦੇਸ਼ ਦੇ ਵੱਲ ਚਲੇ ਜਾਣਾ, ਕਿਉਂਕਿ ਜਿਹੜੀ 1 ਜੂਨ ਨੂੰ ਵੋਟਾਂ ਪੈਣੀਆਂ ਆਖਰੀ ਗੇੜ ਦੀਆਂ, 7ਵੇਂ ਗੇੜ ਦੀਆਂ, ਉਹਦੇ ਵਿੱਚ Punjab, ਹਿਮਾਚਲ, ਹਰਿਆਣਾ ਸਾਰਿਆਂ ਦੀ ਵਾਰੀ ਹੈਗੀ ਆ। ਸੋ Bharat ਦੇ ਪ੍ਰਧਾਨ ਮੰਤਰੀ ਜਦੋਂ ਲੰਘੇ ਕੱਲ੍ਹ Punjab ਦੇ ਵਿੱਚ ਆਏ, ਪਟਿਆਲੇ ਦੇ ਵਿੱਚ ਆਏ, ਤਾਂ ਉਹਨਾਂ ਨੇ ਉੱਥੇ ਵੱਡੀਆਂ ਗੱਲਾਂ ਕਹੀਆਂ। ਉਹਨਾਂ ਨੇ ਕਿਹਾ ਜੀ ਕਿ ਇਸ ਵੇਲੇ ਜਿਹੜਾ Punjab ਦਾ ਸੀਐਮ ਆ, ਇਹ ਤਾਂ ਦਿੱਲੀ ਦੇ ਹੁਕਮਰਾਨਾਂ ਦੀਆਂ ਜੇਬਾਂ ਦੇ ਵਿੱਚ ਬੈਠਾ, ਬੁੱਕਲ ਦੇ ਵਿੱਚ ਬੈਠਾ। ਫਿਰ ਇਹ ਗੱਲ ਕਹੀ ਹੈ ਕਿ ਇੱਥੇ ਆਮ ਆਦਮੀ ਪਾਰਟੀ ਤੇ ਕਾਂਗਰਸ ਡਰਾਮਾ ਕਰ ਰਹੀਆਂ, ਜਦ ਕਿ ਕੱਟੜ ਭ੍ਰਿਸ਼ਟਾਚਾਰੀ ਪਾਰਟੀ ਜਿਹੜੀ ਦਿੱਲੀ ਵਾਲੀ ਆ ਉਹ ਤੇ ਸਿੱਖਾਂ ਦੀ ਕਾਤਲ ਪਾਰਟੀ ਹੈ ਜਿਹੜੀ, ਇਹ ਦੋਵੇਂ ਪਾਰਟੀਆਂ ਹੈਗੀਆਂ ਅੰਦਰੋਂ ਇੱਕ ਹੀ ਆ, ਦੁਕਾਨ ਦੋਵਾਂ ਦੀ ਇੱਕ ਹੀ ਆ, ਪਰ ਡਰਾਮਾ ਕਰ ਰਹੀਆਂ Punjab ਦੇ ਵਿੱਚ ਕਿ ਅਸੀਂ ਅੱਡ ਅੱਡ ਤਰੀਕੇ ਦੇ ਨਾਲ ਲੜ ਰਹੀਆਂ ਤੇ ਸਭ ਨੂੰ ਇਸ ਗੱਲ ਦਾ ਪਤਾ ਹੈਗਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਸਿੱਖਾਂ ਦੇ ਬਾਰੇ, ਮੈਂ ਸਿੱਖਾਂ ਦੇ ਬਾਰੇ ਕੀ ਸੋਚਣਾ, ਇਹਦੇ ਬਾਰੇ ਸਭ ਤੋਂ ਵੱਡੀ ਉਦਾਹਰਨ ਇਹ ਆ ਕਿ ਅਸੀਂ ਲੰਗਰ ਤੋਂ GST ਹਟਾਈ ਆ। ਜੋ ਵਿਦੇਸ਼ਾਂ ਦੇ ਵਿੱਚੋਂ ਕਿਸੇ ਦਾਨੀ ਸੱਜਣ ਨੇ ਦੇਣਾ ਹੁੰਦਾ ਸੀ ਦਾਨ, ਉਹਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਹੁੰਦੀਆਂ ਸੀ, ਪਰ ਅਸੀਂ ਉਹ ਜਿਹੜੀ ਸਮੱਸਿਆ ਖਤਮ ਕੀਤੀ ਆ। ਹੁਣ ਦੇਸ਼ ਵਿਦੇਸ਼ਾਂ ਦੇ ਵਿੱਚੋਂ ਦਾਨ ਦੇ ਉੱਤੇ ਕੋਈ ਵੀ ਦਿੱਕਤ ਨਹੀਂ ਆ। ਫਿਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਸਾਹਿਬਜ਼ਾਦਿਆਂ ਦੇ ਬਾਰੇ ਵੀਰ ਬਾਲ ਦਿਵਸ ਸ਼ੁਰੂ ਕੀਤਾ ਇਸ ਕਰਕੇ ਤਾਂ ਜੋ ਦੁਨੀਆ ਭਰ ਦੇ ਵਿੱਚ ਵਸਦੇ ਲੋਕਾਂ ਨੂੰ ਇਹਦੇ ਬਾਰੇ ਪਤਾ ਲੱਗ ਜੇ। ਫਿਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਆਪ ਇੱਥੇ Punjab ਦੇ ਵਿੱਚ ਰਿਹਾ, ਮੈਨੂੰ ਪਤਾ ਵੀ Punjab ਦੀਆਂ ਦਿੱਕਤਾਂ ਕੀ ਕੀ ਆ, ਇਸ ਕਰਕੇ ਅਸੀਂ ਹਮੇਸ਼ਾ Punjab ਦੇ ਹੱਕ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਜੀ ਕਿ ਵੱਖ-ਵੱਖ ਥਾਵਾਂ ਦੇ ਉੱਤੇ ਗੁਰੂ ਘਰ ਆ ਜਿਹੜੇ ਉਹ ਉਸਾਰੇ ਗਏ ਆ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਗੁਜਰਾਤ ਦੇ ਵਿੱਚ ਇੱਕ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਦੇ ਉੱਤੇ ਤੇ ਹਸਪਤਾਲ ਆ ਤੇ ਉਹ ਬਹੁਤ ਵੱਡਾ ਤੇ ਵਧੀਆ ਚੱਲ ਰਿਹਾ। ਸੋ ਉਹਨਾਂ ਨੇ ਇਸ ਤਰੀਕੇ ਦੀਆਂ ਗੱਲਾਂ ਕੀਤੀਆਂ। ਪ੍ਰਧਾਨ ਮੰਤਰੀ ਨਰਿੰਦਰ MODI ਨੇ ਕੱਲ੍ਹ ਸੋਹਣੀ ਪੱਗ ਬੰਨ੍ਹ ਕੇ ਸਟੇਜ ਦੇ ਉੱਤੇ ਸੰਬੋਧਨ ਕੀਤਾ ਤੇ 6 ਹਲਕਿਆਂ ਦੇ ਕੈਂਡੀਡੇਟ ਆ ਜਿਹੜੇ ਉਹਨਾਂ ਨੂੰ ਵੀ ਸਟੇਜ ਦੇ ਉੱਤੇ ਬੁਲਾਇਆ ਸੀਗਾ। ਹੰਸਰਾਜ ਹੰਸ, ਅਰਵਿੰਦ ਖੰਨਾ, ਪਰਮਪਾਲ ਕੌਰ ਸਿੱਧੂ, ਪ੍ਰਨੀਤ ਕੌਰ, ਰਵਨੀਤ ਬਿੱਟੂ, ਇਸ ਤਰੀਕੇ ਨਾਲ ਗੇਜਾ ਰਾਮ ਵਾਲਮੀਕੀ, ਉਹਨਾਂ ਨੂੰ ਵੀ ਉੱਥੇ ਬੁਲਾਇਆ ਸੀ। ਅੱਜ ਜਿਹੜੀ jalandhar ਦੇ ਵਿੱਚ ਰੈਲੀ ਹੈ, ਇਹਦੇ ਵਿੱਚ ਵੀ ਮੇਰਾ ਖਿਆਲ ਹੈ ਵੀ ਕਈ ਹਲਕਿਆਂ ਦੇ ਕੈਂਡੀਡੇਟ ਬੁਲਾਏ ਜਾਣਗੇ। ਸੋ ਮਤਲਬ ਇਹ ਜੀ ਕਿ Bharat ਦੇ ਪ੍ਰਧਾਨ ਮੰਤਰੀ ਦੇ ਆਉਣ ਤੋਂ ਬਾਅਦ ਤੇ ਕਿੰਨਾ ਕੁ ਬੀਜੇਪੀ ਨੂੰ ਫਰਕ ਪੈਂਦਾ ਤੇ ਬੀਜੇਪੀ ਦੇ ਹੱਕ ਦੇ ਵਿੱਚ ਵੋਟਾਂ ਕਿੰਨੀਆਂ ਕੁ ਪੈਂਦੀਆਂ, ਤਾਂ ਸਮਾਂ ਦੱਸੂਗਾ। ਪਰ Bharat ਦੇ ਪ੍ਰਧਾਨ ਮੰਤਰੀ ਨੇ ਆਪਣੇ ਵੱਲੋਂ ਕਸਰ ਕੋਈ ਨਹੀਂ ਛੱਡੀ। ਉਹ ਤਾਂ ਇਹ ਵੀ ਗੱਲ ਕਹਿੰਦੇ ਆ, ਕਹਿੰਦੇ ਵੀ ਦੇਖੋ 1971 ਦੀ ਜੰਗ ਦੇ ਵੇਲੇ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਾਕਿਸਤਾਨੀ ਜਿਹੜੇ ਫੌਜੀ ਆ ਉਹ ਸਾਡੇ ਕਬਜ਼ੇ ਦੇ ਵਿੱਚ ਸੀਗੇ, ਤੇ ਜੇ ਕਿਤੇ ਮੈਂ ਉਦੋਂ ਪ੍ਰਧਾਨ ਮੰਤਰੀ ਹੁੰਦਾ, ਮੈਂ ਤਾਂ ਉਹ ਛੱਡਣੇ ਹੀ ਉਹਦੇ ਸੀ ਜਦੋਂ ਕਰਤਾਰਪੁਰ ਸਾਹਿਬ ਸਾਡੇ ਵਾਲੇ ਪਾਸੇ ਆ ਜਾਂਦਾ। ਮੈਂ ਕਹਿੰਦਾ ਵੀ ਕਰਤਾਰਪੁਰ ਸਾਹਿਬ ਸਾਨੂੰ ਦਿਓ ਤੇ ਫਿਰ ਤੁਹਾਡੇ ਫੌਜੀ ਵਾਪਸ ਕਰਦੇ ਆ। ਤੇ ਉਹਨਾਂ ਨੇ ਆਹ ਗੱਲਾਂ ਕਹਿ ਕੇ ਤੇ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਖੁਸ਼ ਕਰਨ ਦਾ ਯਤਨ ਤਾਂ ਕੀਤਾ, ਪਰ ਹੁਣ ਇਹ ਵੋਟਾਂ ਦੇ ਰੂਪ ਦੇ ਵਿੱਚ ਕਿੰਨੇ ਕਨਵਰਟ ਹੋਣਗੇ Punjabi, ਇਹ ਸਮਾਂ ਦੱਸੂਗਾ। ਤੇ ਅਗਲੀ ਗੱਲ ਇਹ ਜੀ ਕਿ ਅੱਜ ਲੱਗੇ ਕੱਲ੍ਹ ਕਿਸਾਨ ਭਰਾਵਾਂ ਦੇ ਵੱਲੋਂ MODI ਸਰਕਾਰ ਦਾ ਵਿਰੋਧ ਬਹੁਤ ਕਰਨਾ ਸੀ, MODI ਦੀ ਰੈਲੀ ਦਾ, MODI ਦੇ ਪਟਿਆਲਾ ਦੇ ਵਿੱਚ ਆਉਣ ਦਾ ਵਿਰੋਧ ਬਹੁਤ ਵੱਡੇ ਪੱਧਰ ਤੇ ਕਰਨ ਦੀ ਤਿਆਰੀ ਸੀ, ਪਰ ਉਹ ਕਰ ਨਹੀਂ ਸਕੇ ਕਿਉਂਕਿ ਪੁਲਿਸ ਦੇ ਵੱਲੋਂ, ਪੈਰਾਮਿਲਟਰੀ ਫੋਰਸ ਦੇ ਵੱਲੋਂ ਬਹੁਤ ਪਿੱਛੇ ਉਹਨਾਂ ਨੂੰ ਰੋਕ ਲਿਆ ਗਿਆ। ਸੜਕ ਦੇ ਉੱਤੇ ਮਿੱਟੀ ਦੇ ਟਿੱਪਰ ਲਾ ਕੇ, ਸੜਕ ਦੇ ਉੱਤੇ ਹੀ ਪਤਾ ਲੱਗਾ ਜੀ ਕਿ ਰੋਕਾਂ ਲਾ ਲਾ ਕੇ, ਬੈਰੀਕੇਡ ਲਾ ਕੇ ਉਹਨਾਂ ਨੂੰ ਰੋਕ ਲਿਆ ਗਿਆ। ਉਹਨਾਂ ਨੂੰ ਟਿਕਾਣੇ ਦੇ ਉੱਤੇ, ਮੌਕੇ ਦੇ ਉੱਤੇ ਨਹੀਂ ਪਹੁੰਚਣ ਦਿੱਤਾ ਗਿਆ। ਤੇ ਉੱਥੇ ਉਹ ਜਦੋਂ ਬੈਠ ਗਏ ਤਾਂ ਫਿਰ ਉਹਨਾਂ ਨੇ ਪਤਾ ਲੱਗਾ ਰਾਜਪੁਰੇ ਵਾਲਾ ਹਾਈਵੇ ਜਿਹੜਾ ਉਹ ਪ੍ਰਸ਼ਾਸਨ ਦੇ ਵੱਲੋਂ ਬੰਦ ਕਰਵਾ ਦਿੱਤਾ ਗਿਆ। ਸੋ Bharat ਦੇ ਪ੍ਰਧਾਨ ਮੰਤਰੀ ਦੀ ਰੈਲੀ ਹੈ ਜਿਹੜੀ ਕੱਲ੍ਹ ਵਾਲੀ, ਉਹ ਨਿਰਵਿਘਨ ਸਮਾਪਤ ਹੋਈ ਹੈ। ਜਿਹੜੇ ਆਹ ਦਿਨ ਹੁਣ ਆਹ ਮੈਨੂੰ ਪਤਾ ਲੱਗਾ ਜੀ ਕਿ ਅੱਜ ਮਾਇਆਵਤੀ ਨੇ ਨਵਾਂ ਸ਼ਹਿਰ ਦੇ ਵਿੱਚ ਆਉਣਾ, ਉਹਦੇ ਲਈ ਵੀ ਬਸਪਾ ਦੇ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਸੀ। ਸੋ ਮਾਇਆਵਤੀ ਨੇ ਪਿਛਲੇ ਕੁਝ ਵਰ੍ਹਿਆਂ ਦੇ ਵਿੱਚ ਛੇਵੀਂ ਵਾਰ ਆਉਣਾ ਇੱਥੇ, ਤੇ ਕੁਝ ਸਾਲਾਂ ਬਾਅਦ ਆਉਣਾ, ਪਰ ਕੁਝ ਕੁ ਵਰ੍ਹਿਆਂ ਦੇ ਵਿੱਚ ਛੇਵੀਂ ਵਾਰ ਆਉਣਾ। ਰਾਹੁਲ ਗਾਂਧੀ ਨੇ ਵੀ ਤਿਆਰੀ ਖਿੱਚੀ ਹੋਈ ਹੈ, ਰਾਹੁਲ ਗਾਂਧੀ ਵੀ ਆ ਰਿਹਾ ਪਟਿਆਲੇ ਦੇ ਵਿੱਚ, ਪ੍ਰਿਯੰਕਾ ਗਾਂਧੀ ਨੇ ਵੀ ਆਉਣਾ, ਫਿਰ ਜੇਪੀ ਨੱਡਾ ਨੇ, ਅਮਿਤ ਸ਼ਾਹ ਨੇ ਵੀ Punjab ਦੇ ਵਿੱਚ ਆਉਣਾ। ਫਿਰ ਇਸ ਤੋਂ ਇਲਾਵਾ ਅਰਵਿੰਦ ਕੇਜਰੀਵਾਲ ਨੇ 25 ਮਈ ਦੀਆਂ ਵੋਟਾਂ ਜਦੋਂ ਪੈ ਜਾਣੀਆਂ ਇੱਥੇ ਦਿੱਲੀ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ 26, 27, 28, 29, 30, ਇਹ 4-5 ਦਿਨ ਉਹਨਾਂ ਨੇ ਇੱਥੇ ਰਹਿਣਾ। ਸੋ ਹੁਣ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਦੀ ਨਜ਼ਰ ਦੇ ਵਿੱਚ Punjab ਆ, ਸਾਰੇ ਹੀ Punjab ਦੇ ਵੱਲ ਗੇੜੇ ਤੇ ਗੇੜਾ ਰੱਖਣਗੇ। Punjab ਕਿਹਦੇ ਹੱਕ 'ਚ ਭੁਗਤਦਾ, Punjab ਕਿਹਨੂੰ ਜਿੱਤਣ ਦਾ ਮੌਕਾ ਦਿੰਦਾ, ਇਹ ਸਮਾਂ ਦੱਸੂਗਾ। ਪਰ Punjab ਆ ਜਿਹੜਾ ਉਹ ਐਤਕੀ ਕਈ ਕੁਝ ਸੋਚ ਵਿਚਾਰ ਸਮਝ ਰਿਹਾ, ਤੇ Punjab ਦੇ ਲੋਕ ਬੇਸ਼ੱਕ ਇਕੱਠ ਕੁੱਟ ਤਾਂ ਹੋ ਜਾਂਦਾ, ਕੋਈ ਬੰਦਾ ਭਾੜੇ ਤੇ ਲਿਆਂਦੇ ਵੀ ਹੁੰਦੇ ਤੇ ਕਈ ਬੰਦੇ ਸੱਚੀ ਮੁੱਚੀ ਵੀ ਹੁੰਦੇ ਜਿਹੜੇ ਬਿਲਕੁਲ ਜਨੂਨੀ ਜਿਹੇ ਹੁੰਦੇ ਆ, ਪਰ ਐਤਕੀ Punjab ਦੇ ਲੋਕਾਂ ਨੇ ਓਨਾ ਸਮਾਂ ਆਪਦਾ ਬਰਬਾਦ ਨਹੀਂ ਕੀਤਾ ਰੈਲੀਆਂ ਦੇ ਵਿੱਚ, ਇਕੱਠਾਂ ਦੇ ਵਿੱਚ ਉਵੇਂ ਨਹੀਂ ਦਿਸੇ ਜਿਵੇਂ ਕਿ ਆਮ ਤੌਰ ਦੇ ਉੱਤੇ ਦਿਸਦੇ ਹੁੰਦੇ ਆ ਵੀ ਭਾਈ ਉਧਰੋਂ ਵੀ ਪਿੰਡਾਂ ਦੇ ਵਿੱਚੋਂ ਬੱਸਾਂ ਭਰ ਕੇ ਚਲੀਆਂ ਗਈਆਂ, ਉਧਰੋਂ ਵੀ ਚਲੀਆਂ ਗਈਆਂ। ਐਤਕੀ ਇਸ ਚੋਣ ਦੇ ਵਿੱਚ ਇੱਦਾਂ ਦਾ ਇਕੱਠ ਹਾਲੇ ਤੱਕ ਦਿਸਿਆ ਨਹੀਂ, ਤੇ ਜਿਹੜਾ ਹਾਲੇ ਤੱਕ ਦਿਸਿਆ ਨਹੀਂ, ਅੱਜ 6 ਦਿਨ ਰਹਿ ਗਏ ਆ ਵੋਟਾਂ ਪੈਣ ਦੇ ਵਿੱਚ Punjab ਦੇ ਵਿੱਚ, ਤੇ ਮੇਰਾ ਖਿਆਲ ਆ ਵੀ ਹੁਣ ਸ਼ਾਇਦ ਪੰਜਾਬੀਆਂ ਦੀ ਸੋਚ ਵਿਚਾਰ ਬਦਲੇ ਵੀ ਹੋਣ। ਵੇਹਨੇ ਭਾਈ ਕੀ ਬਣਦਾ।
ਟਹਿਣਾ ਸਾਹਿਬ, ਪਰ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹਨਾਂ ਸਾਰੀਆਂ ਚੋਣਾਂ ਦੇ ਵਿੱਚ ਖਾਸ ਤੌਰ ਤੇ ਜਿਵੇਂ ਪ੍ਰਧਾਨ ਮੰਤਰੀ ਨਰਿੰਦਰ MODI ਹੋਰਾਂ ਦੀ ਗੱਲ ਕਰਾਂ, ਮੁੱਦੇ ਗਾਇਬ ਨੇ ਟਹਿਣਾ ਸਾਹਿਬ, ਉਹ ਸਿਰਫ ਤੇ ਸਿਰਫ ਧਰਮ ਦੀ ਗੱਲ ਕਰਦੇ ਨੇ। ਠੀਕ ਹੈ, ਇਹ ਗੱਲ ਵੀ ਕਰਨੀ ਚਾਹੀਦੀ ਹੈ, ਪਰ ਮੁੱਦੇ ਵੀ ਤਾਂ ਵੱਡੇ ਨੇ Punjab ਦੇ, ਪੂਰੇ Bharat ਦੇ ਮੁੱਦੇ ਵੀ ਤਾਂ ਵੱਡੇ ਨੇ। ਮਹਿੰਗਾਈ ਦੀ ਗੱਲ ਕਿਤੇ ਨਹੀਂ ਹੋ ਰਹੀ, ਹੋਰ ਲੋਕਾਂ ਨੂੰ ਜਿਹੜੀਆਂ ਚੁਣੌਤੀਆਂ ਦਰਪੇਸ਼ ਆਉਂਦੀਆਂ ਨੇ ਉਹਨਾਂ ਦੀ ਗੱਲ ਕਿਤੇ ਨਹੀਂ ਹੋ ਰਹੀ। ਉਹ ਗੱਲ ਸਿਰਫ ਧਰਮ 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 ਦੀ ਹੀ ਕਰੀ ਜਾਂਦੇ ਨੇ। ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਦੇ ਮੁੱਦੇ ਕਿੱਥੇ ਨੇ?
ਬਿਲਕੁਲ ਤੁਹਾਡੀ ਗੱਲ ਇਹ 100% ਸਹੀ ਆ। Punjab ਦੇ ਲੋਕਾਂ ਦੀਆਂ ਸਮੱਸਿਆਵਾਂ, Punjab ਦੇ ਲੋਕਾਂ ਦੇ ਅਸਲ ਮੁੱਦੇ ਐਤਕੀ ਗਾਇਬ ਆ। ਕਿਸੇ ਨੂੰ ਇੱਕ ਪੈਸੇ ਦਾ ਵੀ ਚੇਤਾ ਨਹੀਂ, Punjab ਦੇ ਲੋਕਾਂ ਨੂੰ ਵੀ ਚੇਤੇ ਨਹੀਂ। ਬਾਕੀ ਤਾਂ ਗੱਲ ਚਲੋ ਪਰੇ ਛੱਡੋ, Punjab ਦੇ ਲੋਕਾਂ ਨੂੰ ਕਿਹੜਾ ਚੇਤੇ ਆ? Punjab ਦੇ ਕਿੰਨੇ ਕੁ ਲੋਕਾਂ ਨੇ ਐਤਕੀ ਵਿਰੋਧ ਕੀਤਾ ਵੱਖ-ਵੱਖ ਉਮੀਦਵਾਰਾਂ ਦਾ ਵੀ ਭਾਈ SYL ਦਾ ਮੁੱਦਾ ਹੁਣ ਕਿਉਂ ਨਹੀਂ ਚੁੱਕਦੇ? ਬੇਅਦਬੀ ਤੇ ਗੋਲੀकांड ਦੇ ਮੁੱਦੇ ਦੇ ਉੱਤੇ ਐਤਕੀ ਕਿੰਨਿਆਂ ਕੁ ਨੇ ਗੱਲ ਕੀਤੀ ਆ? Punjab ਦੇ ਲੋਕ ਵੀ ਡਰਾਮੇਬਾਜ਼ ਆ, Punjab ਦੇ ਦੇਸ਼ ਦੇ ਨੇਤਾ ਵੀ ਡਰਾਮੇਬਾਜ਼ ਆ। Punjab ਦੇ ਲੋਕ ਉਦੋਂ ਤਾਂ ਰੌਲਾ ਬੜਾ ਪਾਉਂਦੇ ਹੁੰਦੇ ਜੀ, ਦੇਖੋ ਮਹਿੰਗਾਈ ਨੇ ਮਾਰਤਾ, ਪਾਣੀ ਡੂੰਘਾ ਹੋ ਗਿਆ, ਪਾਣੀ 'ਚ ਯੂਰੇਨੀਅਮ ਬਹੁਤ ਆ, ਕੈਂਸਰ ਬਹੁਤ ਆ, ਕਾਲਾ ਪੀਲੀਆ ਬਹੁਤ ਆ, ਸਾਡੇ ਲਈ ਕੁਝ ਕੀਤਾ ਜਾਵੇ। ਪਰ ਹੁਣ ਤਾਂ ਕੋਈ ਬੋਲਿਆ ਹੀ ਨਹੀਂਗਾ। ਇਉਂ ਲੱਗਦਾ ਵੀ ਇਹ ਸਮੱਸਿਆਵਾਂ ਬਸ ਉਦੋਂ ਵਕਤੀ ਜਿਹੀਆਂ ਹੁੰਦੀਆਂ ਤੇ ਹੁਣ ਹਰ ਮਸਲੇ ਦਾ ਹੱਲ ਨਿਕਲ ਗਿਆ, ਹੁਣ ਤਾਂ ਇਉਂ ਲੱਗਦਾ। ਸੋ ਨੇਤਾਵਾਂ ਨੇ ਤਾਂ ਐਤਕੀ ਸ਼ਰਮ ਹੀ ਲਾਹਤੀ। ਨੇਤਾਵਾਂ ਦੇ ਵਿੱਚੋਂ ਕਿਹਨੇ, ਕਿਹੜੀ ਪਾਰਟੀ ਐਸੀ ਜਿਹਨੇ ਵਾਤਾਵਰਨ ਨੂੰ ਆਪਣੇ ਏਜੰਡੇ 'ਚ ਸ਼ਾਮਲ ਕੀਤਾ ਹੋਵੇ? ਅੱਜ ਵਾਤਾਵਰਨ ਕਿਵੇਂ ਗੰਧਲਾ ਹੋ ਗਿਆ, ਧਰਤੀ ਦੀ ਕਿਵੇਂ ਹਿੱਕ ਸੜ ਰਹੀ ਆ, ਕਿਵੇਂ ਬੁਰੇ ਹਾਲ ਬੌਂਕੇ ਦਿਹਾੜੇ ਆ, ਕਿਸੇ ਦਾ ਇਸ ਗੱਲ ਦੇ ਵੱਲ ਖਿਆਲ ਹੀ ਹੈ ਨਹੀਂਗਾ। ਸੋ ਦੁੱਖ ਹੁੰਦਾ ਇਹਨਾਂ ਗੱਲਾਂ ਦੇ ਉੱਤੇ ਕਿ ਭਾਈ ਕਿੱਥੋਂ ਕਿੱਥੇ ਪਹੁੰਚੇ ਅਸੀਂ, ਤੇ ਅਸੀਂ ਅਸਲ ਦੇ ਵਿੱਚ ਪੇਤਲੀ ਸੋਚ ਦੇ ਮਾਲਕ ਆ। ਅੱਜ ਕੱਲ੍ਹ ਸਾਨੂੰ ਨਾ ਜਿਵੇਂ ਕੋਈ ਫਿਲਮ ਦੇ ਪ੍ਰਚਾਰ ਦੇ ਮੌਕੇ ਹਵਾ ਜਿਹੀ ਬਣਦੀ ਹੁੰਦੀ ਆ, ਆਹ ਜਿੱਤ ਜੂ ਯਾਰ, ਆਹ ਫਿਲਮ ਚੱਲ ਜੂ ਯਾਰ, ਆਹ ਫਿਲਮ ਫਲੋਪ ਹੋ ਜਾਣੀ ਆ, ਇਹਦੇ ਵਿੱਚ ਗੁੰਡਾ ਕਿਵੇਂ ਆ, ਇਹਦੇ ਵਿੱਚ ਹੀਰੋ ਕਿਵੇਂ ਆ, ਇਹਦੇ ਵਿੱਚ ਹੀਰੋਇਨ ਕਿਵੇਂ ਆ, ਜਿਵੇਂ ਅਸੀਂ ਆਹ ਇੱਕ ਗੋਸਿਪ ਜਿਹਾ ਸ਼ੁਰੂ ਕਰ ਲੈਂਦੇ ਹੁੰਦੇ ਆ, ਉਹੀ ਸਾਡਾ ਰਾਜਨੀਤੀ ਦੇ ਮਾਮਲੇ ਦੇ ਵਿੱਚ ਆ। ਇੱਥੇ ਹਰ ਗੱਲ ਉਹ ਫਿਲਮੀ ਪ੍ਰਚਾਰ ਵਰਗੀ ਆ, ਉਹ ਪ੍ਰਚਾਰ ਕਰੀ ਜਾਂਦੇ ਆ, ਆਪਾਂ ਪ੍ਰਚਾਰ 'ਚ ਰੰਗੇ ਜਾਂਦੇ ਆ, ਆਪਾਂ ਖਬਰਾਂ ਪੜ੍ਹੀ ਜਾਂਦੇ ਆ, ਉਹ ਖਬਰਾਂ ਬਣਾਈ ਜਾਂਦੇ ਆ। ਮੁੱਦੇ ਗਾਇਬ ਆ, ਇਹ ਮੁੱਦੇ ਹੱਲ ਨਹੀਂ ਹੋਣੇ। ਇਹ ਗੱਲ ਕੋਈ ਨੈਗੇਟਿਵਿਟੀ ਵਾਲੀ ਨਹੀਂ, ਇਹ ਮੁੱਦੇ ਹੱਲ ਨਹੀਂ ਹੋਣੇ। ਜਿਹੜੇ ਮੁੱਦਿਆਂ ਦੀ ਆਪਾਂ ਗੱਲ ਕਰਕੇ ਹਟੇ ਆ ਨਾ, ਬੇਅਦਬੀ ਗੋਲੀ ਕਾਂਡ ਵਾਲਾ ਮੁੱਦਾ ਹੱਲ ਨਹੀਂ ਹੋਣਾ, SYL ਵਾਲਾ ਮੁੱਦਾ ਹੱਲ ਨਹੀਂ ਹੋਣਾ, ਚੰਡੀਗੜ੍ਹ Punjabi ਬੋਲਦੇ ਇਲਾਕਿਆਂ ਵਾਲਾ ਮੁੱਦਾ ਹੱਲ ਨਹੀਂ ਹੋਣਾ। Punjab ਦੇ ਵੱਖ-ਵੱਖ ਮੁੱਦੇ ਜਿਹੜੇ ਉਹ ਬਿਲਕੁਲ ਇਵੇਂ ਹੀ ਗਾਇਬ ਰਹਿਣੇ ਆ। ਇਹਨਾਂ ਮੁੱਦਿਆਂ ਦਾ ਕੋਈ ਹੱਲ ਨਹੀਂ ਹੋਣਾ, ਕਿਉਂਕਿ Punjab ਦੇ ਲੋਕਾਂ ਨੇ ਵੀ ਤਾਂ ਇਹਨਾਂ ਮੁੱਦਿਆਂ ਨੂੰ ਇੱਕ ਆਪਸ਼ਨ ਦੇ ਤੌਰ ਤੇ ਲਿਆ ਵੀ ਜਦੋਂ ਕਦੇ ਹੋਰ ਨਾ ਮੁੱਦਾ ਹੋਇਆ ਉਦੋਂ ਪਾ ਚੱਕ ਲਾਂਗੇ। Punjab ਦੇ ਲੋਕ ਜਨੂਨੀ ਹੁੰਦੇ ਨਾ, ਜਨੂਨੀ ਤਾਂ ਹੈਗੇ ਆਟੇ ਦਾਲ ਦੇ ਪਿੱਛੇ, ਜਨੂਨੀ ਹੈਗੇ ਮੁਫਤ ਬੱਸ ਸਫ਼ਰ ਦੇ ਪਿੱਛੇ। ਆ ਹੁਣ ਤੁਸੀਂ ਆਟਾ ਦਾਲ ਬੰਦ ਕਰ ਲਓ, ਸਾਰਾ Punjab ਸੜਕ ਤੇ ਆ ਜਾਊਗਾ। ਪਰ ਤੁਸੀਂ ਬੇਅਦਬੀ ਦੇ ਬਾਰੇ ਨਾ ਕਹਿ ਦਿਓ ਵੀ ਇਹ ਨਹੀਂ ਇਨਸਾਫ ਮਿਲਣਾ ਗਾ, 10 ਦਿਨਾਂ ਬਾਅਦ ਚੁੱਪ ਕਰਕੇ ਘਰਾਂ 'ਚ ਫੇਰ ਬਹਿ ਜਾਣਗੇ। ਸੋ ਗੱਲ ਇਹ ਜੇ ਕਿ ਜਿੰਨੀ ਦੇਰ ਤੱਕ Punjab ਦੇ ਲੋਕਾਂ ਦੇ ਵਿੱਚੋਂ ਮੁਫਤਖੋਰੀ ਤੇ ਬੇਗੈਰਤੀ ਨਹੀਂ ਜਾਂਦੀ, ਉਨੀ ਦੇਰ ਤੱਕ ਕਿਸੇ ਮਸਲੇ ਦਾ ਹੱਲ ਨਹੀਂ ਹੋਣਾ ਜੀ।
ਬਿਲਕੁਲ 100% ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਮੈਂ ਸਹਿਮਤ ਹਾਂ ਇਸ ਗੱਲ ਦੇ ਨਾਲ। ਖੈਰ, ਆਪਾਂ ਧਰਮ ਦੀ ਗੱਲ ਕਰ ਰਹੇ ਸੀ, ਲੋਕ ਵੀ ਉਹੋ ਜਿਹੇ ਤੇ ਉਮੀਦਵਾਰ ਵੀ ਉਹੋ ਜਿਹੇ ਜੀ। ਕਹਿੰਦੇ ਡੇਰਿਆਂ ਦੇ ਉੱਪਰ ਉਮੀਦਵਾਰਾਂ ਦੀ ਨਿਰਭਰਤਾ ਜਿਹੜੀ ਬਹੁਤ ਜ਼ਿਆਦਾ ਵੱਧ ਗਈ ਹੈ, ਗੇੜੇ ਤੇ ਗੇੜਾ, ਗੇੜੇ ਤੇ ਗੇੜਾ ਜਾਰੀ ਹੈ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਜੀ ਕਿ ਲਗਾਤਾਰ ਉਮੀਦਵਾਰਾਂ ਦਾ ਗੇੜੇ ਤੇ ਗੇੜਾ ਜਾਰੀ ਹੈ। ਲਗਾਤਾਰ ਉਮੀਦਵਾਰ ਆ ਜਿਹੜੇ ਉਹ ਇਸ ਵਕਤ ਗੇੜੇ ਤੇ ਗੇੜਾ ਰੱਖ ਰਹੇ ਆ ਤੇ ਉਮੀਦਵਾਰ ਆ ਜਿਹੜੇ ਆਪਾਂ ਜਾਣਦੇ ਆ ਕਿ ਉਹ ਇਸ ਵੇਲੇ ਚਾਹੁੰਦੇ ਆ ਕਿ ਸਾਡੇ ਹੱਕ ਦੇ ਵਿੱਚ ਕੁਝ ਨਾ ਕੁਝ ਹੋਈ ਜਾਵੇ ਤੇ ਹੋਰ ਜੋ ਮਰਜ਼ੀ ਹੋ ਜੇ ਨਾ ਹੋਵੇ ਉਹ ਬਾਅਦ ਦੀਆਂ ਗੱਲਾਂ ਹੈਗੀਆਂ। ਸੋ ਇਸ ਵੇਲੇ Punjab ਦੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆ ਤੇ ਬਸ ਉਹ ਇਸ ਵੇਲੇ ਕਿਤੇ ਨਹੀਂ ਹੋਰ ਜਾ ਰਹੇ ਤੇ ਸਿਰਫ ਤੇ ਸਿਰਫ ਇਹ ਸੋਚ ਰਹੇ ਆ ਕਿ ਸਿਰਫ ਤੇ ਸਿਰਫ ਅਸੀਂ ਜਿੱਤ ਲਈਏ, ਹੋਰ ਜੋ ਮਰਜ਼ੀ ਹੋ ਜੇ। ਸੋ ਉਹ ਜਿਹੜੇ ਬਿਆਸ ਵਾਲੇ ਡੇਰੇ ਤੇ ਵੀ ਜਾ ਰਹੇ ਆ, ਬੱਲਾਂ ਵਾਲੇ ਤੇ ਵੀ ਜਾ ਰਹੇ ਆ, ਇਧਰ ਨੂਰ ਮਹਿਲੀਏ ਡੇਰੇ 'ਚ ਵੀ ਜਾ ਰਹੇ ਆ, ਇਧਰ ਜੀ ਉਹ ਸਿਰਸੇ ਵਾਲੇ ਸਲਾਬਤਪੁਰੇ ਵਾਲੇ ਡੇਰੇ 'ਚ ਵੀ ਜਾ ਰਹੇ ਆ। ਹਰ ਡੇਰੇ ਦੇ ਉੱਤੇ ਉਮੀਦਵਾਰ ਜਾ ਕੇ ਤੇ ਵੋਟਾਂ ਲੱਭਣ ਦੀ ਕੋਸ਼ਿਸ਼ ਕਰਦੇ ਆ। ਵੋਟਾਂ ਦੇ ਚੱਕਰ ਦੇ ਵਿੱਚ ਨਾ ਕੋਈ ਸਿਧਾਂਤ ਆ ਕਿਸੇ ਦਾ। ਤੁਸੀਂ ਦੇਖੋ ਨਾ ਵੀ ਐਤਕੀ ਤਾਂ ਫਿਲੌਰ ਦੇ ਕੋਲੇ ਇੱਕ ਡੇਰਾ, ਉਸ ਡੇਰੇ ਦੇ ਵਿੱਚ ਇੱਕ ਸਿਆਸੀ ਪਾਰਟੀ ਦੇ ਵੱਲੋਂ ਇੱਕ ਕੌਂਸਲਰ ਨੂੰ ਆਪਣੀ ਪਾਰਟੀ ਸ਼ਾਮਲ ਕੀਤਾ ਗਿਆ। ਯਾਨੀ ਕਿ ਅੱਗੇ ਤਾਂ ਡੇਰੇ ਹੁੰਦੇ ਸੀ ਅਸਿੱਧੇ ਤਰੀਕੇ ਦੇ ਨਾਲ, ਐਤਕੀ ਤਾਂ ਡੇਰਿਆਂ ਦੇ ਵਿੱਚ ਕੌਂਸਲਰਾਂ ਨੂੰ ਪਾਰਟੀਆਂ ਸ਼ਾਮਲ ਕਰਵਾਈਆਂ ਜਾਂਦੀਆਂ। ਦੂਜੀ ਗੱਲ ਇਹ ਹੈ ਜੀ ਕਿ ਜਿਹੜਾ ਬੱਲਾਂ ਵਾਲਾ ਡੇਰਾ, ਇਹਨੂੰ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਜਦੋਂ ਮੁੱਖ ਮੰਤਰੀ ਸੀਗੇ 2.5-3 ਮਹੀਨੇ ਦੇ ਲਈ ਤੇ 25 ਕਰੋੜ ਰੁਪਇਆ ਦਿੱਤਾ ਸੀ। ਉਹ ਬਾਅਦ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਆ ਗਈ ਤੇ ਉਹ ਰੁਕ ਗਿਆ ਸੀਗਾ। ਫਿਰ ਜਦੋਂ ਭਗਵੰਤ ਮਾਨ ਨੇ ਦਿੱਤਾ ਤਾਂ ਗੱਲ ਇਹ ਚੱਲੀ ਜੀ ਇਹ ਤਾਂ ਚੰਨੀ ਦੇ ਗਿਆ ਸੀ, ਤੁਹਾਡਾ ਇਹਦੇ ਵਿੱਚ ਕੀ ਆ। ਸੋ ਬੱਲਾਂ ਵਾਲੇ ਡੇਰੇ ਦਾ ਦੁਆਬਾ ਖੇਤਰ ਦੇ ਵਿੱਚ ਆਧਾਰ ਕਾਫੀ ਚੰਗਾ ਤੇ ਚੰਨੀ ਹੋਰਾਂ ਦੀ ਉੱਥੇ ਕਾਫੀ ਨੇੜਤਾ ਹੈਗੀ ਆ। ਫਿਰ ਤੁਸੀਂ ਉਸ ਤੋਂ ਬਾਅਦ ਗੱਲ ਕਰ ਲਓ ਜੀ ਬੜੀ ਮਹੱਤਵਪੂਰਨ ਆ ਸਿਰਸੇ ਵਾਲੇ ਡੇਰੇ ਦੀ। ਸਿਰਸੇ ਵਾਲੇ ਡੇਰੇ ਦੇ ਪੈਰੋਕਾਰ ਜਿਹੜੇ ਸਲਾਬਤਪੁਰੇ ਦੇ ਵਿੱਚ ਹਰ ਰੋਜ਼ ਇਕੱਠ ਕਰਦੇ ਜਾਂ ਹਰ ਹਫ਼ਤੇ ਇਕੱਠ ਕਰਦੇ ਆ, ਉਹ ਵੀ ਇੱਕ ਸਿਆਸੀ ਇਸ਼ਾਰੇ ਦੀ ਉਡੀਕ ਦੇ ਵਿੱਚ ਆ ਕਿ ਭਾਈ ਆਪਾਂ ਕਿਹੜੇ ਪਾਸੇ ਨੂੰ ਮੋੜ ਕੱਟੀਏ। ਫਿਰ ਉਸ ਤੋਂ ਇਲਾਵਾ ਕਿ ਬਿਆਸ ਵਾਲਾ ਡੇਰਾ ਜਿਹੜਾ, ਉਹਦੇ ਬਾਰੇ ਇੱਕ ਵੱਖਰੀ ਜਾਣਕਾਰੀ ਦੇਖਣ ਨੂੰ ਮਿਲਦੀ ਹੈ। ਜਿਹੜਾ ਬਿਆਸ ਵਾਲਾ ਡੇਰਾ, ਉਹਦੇ ਵਿੱਚ ਜਦੋਂ ਕਿਸੇ ਨੇ ਵੀ ਜਾਣਾ ਹੁੰਦਾ ਬਾਬਾ ਜੀ ਨੂੰ ਮਿਲਣ, ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੂੰ, ਤਾਂ ਮੋਬਾਈਲ ਉਹਨਾਂ ਦੇ ਬਾਹਰ ਰੱਖੇ ਜਾਂਦੇ ਆ। ਪਰ ਐਤਕੀ ਜਿੰਨੇ ਵੀ ਉਮੀਦਵਾਰ ਉੱਥੇ ਮਿਲਣ ਗਏ ਆ ਤੇ ਉਹਨਾਂ ਨੂੰ ਇੱਕ ਇੱਕ ਫੋਟੋ ਕਰਵਾਉਣ ਦੀ ਇਜਾਜ਼ਤ ਜ਼ਰੂਰ ਮਿਲੀ ਆ ਤੇ ਉਹਨਾਂ ਉਮੀਦਵਾਰਾਂ ਨੇ ਆਪਣੀ ਮਰਜ਼ੀ ਦੇ ਮੁਤਾਬਕ ਵੱਖ-ਵੱਖ ਅਖਬਾਰਾਂ 'ਚ, ਮੀਡੀਆ ਦੇ ਵਿੱਚ ਉਹ ਫੋਟੋ ਪ੍ਰਕਾਸ਼ਿਤ ਕਰਵਾਈ ਆ। ਸੋ ਮਤਲਬ ਇਹ ਹੈ ਜੀ ਕਿ ਐਤਕੀ ਡੇਰਿਆਂ ਦੇ ਉੱਤੇ ਨਿਰਭਰਤਾ ਅਸਿੱਧੇ ਤਰੀਕੇ ਦੇ ਨਾਲ ਵਧੀ ਆ। ਡੇਰਿਆਂ ਦੇ ਵੱਲ ਜਾਂਦੇ ਵੀ ਸੀ, ਡੇਰਿਆਂ ਦੇ ਵੱਲ ਆਉਂਦੇ ਵੀ ਆ, ਡੇਰਿਆਂ ਦੇ ਉੱਤੇ, ਜੋਤਸ਼ੀਆਂ ਦੇ ਉੱਤੇ, ਤਾਂਤਰਿਕਾਂ ਦੇ ਉੱਤੇ ਰਾਜਨੀਤਿਕ ਲੋਕਾਂ ਦੀ ਨਿਰਭਰਤਾ ਵਧੀ ਆ। ਸੋ ਵੇਖਦੇ ਆ ਵੀ ਭਾਈ ਕੌਣ ਕਿਹਨੂੰ ਪਾਰ ਲਾਉਂਦਾ। ਪਰ ਬਿਆਸ ਵਾਲੇ ਡੇਰੇ ਦੇ ਪ੍ਰਬੰਧਕਾਂ ਦੇ ਉੱਤੇ ਬਾਬਾ ਗੁਰਿੰਦਰ ਸਿੰਘ ਹੋਰਾਂ ਨੇ ਪਿਛਲੇ ਦਿਨੀ ਸਤਸੰਗ ਦੇ ਵਿੱਚ ਇਹ ਗੱਲ ਕਹਿਤੀ ਸੀ ਵੀ ਅਸੀਂ ਸਾਰੇ ਹੀ ਉਮੀਦਵਾਰਾਂ ਨੂੰ ਪਿਆਰ ਕਰਦੇ ਹਾਂ, ਸਾਰੇ ਉਮੀਦਵਾਰ ਹੀ ਸਤਿਕਾਰਯੋਗ ਆ, ਜਿਹਨੂੰ ਮਰਜ਼ੀ ਵੋਟ ਪਾਓ। ਅਸੀਂ ਸਿਆਸੀ ਤੌਰ ਦੇ ਉੱਤੇ ਨਾ ਕਦੇ ਕਿਸੇ ਬਾਰੇ ਕੁਝ ਕਿਹਾ ਵੀ ਉਹਨੂੰ ਵੋਟ ਪਾਉਣੀ ਤੇ ਨਾ ਕਦੇ ਕਿਹਾ ਵੀ ਇਹਨੂੰ ਨਹੀਂ ਪਾਉਣੀ। ਸੋ ਗੱਲ ਇਹ ਜੀ ਕਿ ਉਹ ਤਾਂ ਬਿਲਕੁਲ ਦੋ ਟੁੱਕ ਗੱਲ ਕਹਿੰਦੇ ਆ, ਪਰ ਬਾਕੀ ਜਿਹੜੇ ਕਈ ਡੇਰੇ ਉਹ ਸਿਆਸਤ ਦੀ ਚੁੰਗਲ ਦੇ ਵਿੱਚ ਹੈਗੇ ਵੀ ਆ। ਸੋ ਦੇਖਦੇ ਵੀ ਭਾਈ ਕਿਹੜਾ ਡੇਰਾ ਕਿਹਦਾ ਬੇੜਾ ਬੰਨ੍ਹ ਲਾਉਂਦਾ ਜੀ।
ਬਿਲਕੁਲ ਸਹੀ। ਟਹਿਣਾ ਸਾਹਿਬ, ਉੱਧਰ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਕਹਿੰਦੇ ਦਾ ਕੋਈ ਰਿਸ਼ਤੇਦਾਰ ਹੈ ਜੱਸੀ, ਉਹ ਭਾਜਪਾ 'ਚ ਸ਼ਾਮਲ ਹੋ ਗਿਆ ਜੀ।
ਹਾਂ ਬਿਲਕੁਲ ਜੀ, ਡੇਰਾ ਮੁਖੀ ਜਿਹੜਾ ਗੁਰਮੀਤ ਰਾਮ ਰਹੀਮ, ਉਹਦੇ ਕੁੜਮ ਦਾ ਨਾਂ ਹੈਗਾ ਜੀ ਹਰਮਿੰਦਰ ਸਿੰਘ ਜੱਸੀ, ਤੇ ਹਰਮਿੰਦਰ ਸਿੰਘ ਜੱਸੀ ਹੈ ਜਿਹੜਾ ਉਹ ਲੰਘੇ ਕੱਲ ਤੇ ਪਤਾ ਲੱਗਾ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਿਆ। ਸੋ ਮੈਂ ਤਾਂ ਕਦੇ ਕਦੇ ਸੋਚਦਾ ਹੁੰਦਾ ਵੀ ਐਤਕੀ ਬੀਜੇਪੀ ਦਾ ਹਾਲ ਨਾ ਸਤਨਾਜੇ ਵਰਗਾ, ਜਿਵੇਂ ਕੋਈ ਸਤਨਾਜਾ ਕੀੜਿਆਂ ਦੇ ਭੌਣ ਤੇ ਪਾਉਣਾ ਹੁੰਦਾ, ਆਪਾਂ ਕਹਿ ਦਿੰਦੇ ਵੀ ਥੋੜ੍ਹੇ ਜਿਹੇ ਚੌਲ ਲੈ ਲਓ, ਥੋੜ੍ਹੇ ਜਿਹੇ ਇਹਦੇ 'ਚ ਕਣਕ ਲੈ ਲਓ, ਥੋੜ੍ਹੀ ਜਿਹੀ ਸਰ੍ਹੋਂ ਲੈ ਲਓ, ਥੋੜ੍ਹੀ ਜਿਹੀ ਮੱਕੀ ਲੈ ਲਓ, ਥੋੜ੍ਹਾ ਜਿਹਾ ਬਾਜਰਾ ਲੈ ਲਓ, ਤੇ ਆਪਾਂ ਕੀੜਿਆਂ ਦੇ ਭੌਣ ਤੇ ਪਾ ਦਈਏ, ਯਾਰ ਪੁੰਨ ਲੱਗੂਗਾ। ਮੈਨੂੰ ਲੱਗਦਾ ਵੀ ਬੀਜੇਪੀ ਤਾਂ ਸਤਨਾਜਾ ਬਣਾ ਕੇ ਤੇ ਪੁੰਨ ਹੀ ਲਾਉਣਾ ਚਾਹੁੰਦੀ ਹੈ, ਕਿਉਂਕਿ ਦੋ ਕੁ ਬੰਦੇ ਅਕਾਲੀ ਦਲ ਚੋਂ ਲੈ ਲਓ, ਤਿੰਨ ਕੁ ਬੰਦੇ ਹਰ ਰੋਜ਼ ਕਾਂਗਰਸ ਚੋਂ ਲੈ ਲਓ, ਤੇ ਚਾਰ ਕੁ ਬੰਦੇ ਹਰ ਰੋਜ਼ ਆਪ ਦੇ ਵਿੱਚੋਂ ਲੈ ਲਓ, ਦੋ ਚਾਰ ਬੰਦੇ ਕਿਤੋਂ ਹੋਰ ਲੈ ਲਓ, ਆਪਦਾ ਬੰਦਾ ਤਾਂ ਕੋਈ ਲੱਭਦਾ ਹੀ ਨੀਗਾ। ਬੀਜੇਪੀ ਉਹ ਬੀਜੇਪੀ ਨਹੀਂ ਜਿਹੜੀ ਕਿ 5-4 ਸਾਲ ਪਹਿਲਾਂ ਹੁੰਦੀ ਸੀ। ਅੱਜ ਬੀਜੇਪੀ ਦੇ ਪ੍ਰਧਾਨ ਤੋਂ ਲੈ ਕੇ ਬੀਜੇਪੀ ਦੇ ਉਮੀਦਵਾਰ ਤੱਕ ਬਹੁ ਗਿਣਤੀ ਕਾਂਗਰਸੀ ਆ। ਤੁਸੀਂ ਦੇਖ ਲਓ, ਪਰਨੀਤ ਕੌਰ ਪਟਿਆਲੇ ਤੋਂ ਉਮੀਦਵਾਰ ਕਾਂਗਰਸੀ, ਰਵਨੀਤ ਸਿੰਘ ਬਿੱਟੂ ਲੁਧਿਆਣੇ ਤੋਂ ਉਮੀਦਵਾਰ ਕਾਂਗਰਸੀ, jalandhar ਤੋਂ ਸੁਸ਼ੀਲ ਕੁਮਾਰ ਰਿੰਕੂ ਆ ਜਿਹੜੇ ਉਹ ਪਹਿਲਾਂ ਕਾਂਗਰਸੀ ਫਿਰ ਆਪ ਵਾਲੇ ਹੁਣ ਇੱਧਰਲੇ ਪਾਸੇ, ਪਰਮਪਾਲ ਕੌਰ ਸਿੱਧੂ ਨੇ ਜਿਹੜੇ ਉਹ ਆਪਾਂ ਜਾਣਦੇ ਕਿ ਇੱਧਰ ਅਕਾਲੀ ਦਲ ਦੇ ਵਿੱਚੋਂ। ਉਧਰ ਹੰਸਰਾਜ ਹੰਸ ਹੋਰਾਂ ਦੀ ਗੱਲ ਕਰ ਲਓ, ਉਹ ਪਹਿਲਾਂ ਅਕਾਲੀ ਦਲ 'ਚ ਹੁੰਦੇ ਸੀ, ਫਿਰ ਕਾਂਗਰਸ 'ਚ ਹੁੰਦੇ ਸੀ, ਫਿਰ ਉਹ ਇੱਧਰ ਬੀਜੇਪੀ ਦੇ ਵਿੱਚ ਹੈ। ਸੋ ਐਤਕੀ ਬੀਜੇਪੀ ਦੇ ਵਿੱਚ ਬੀਜੇਪੀ ਵਾਲੀ ਗੱਲ ਹੈ ਨਹੀਂ ਗੀ। ਬੀਜੇਪੀ ਦੇ ਪ੍ਰਚਾਰਕ ਵੀ ਕਾਂਗਰਸੀ, ਬੀਜੇਪੀ ਦੇ ਉਮੀਦਵਾਰ ਵੀ ਕਾਂਗਰਸੀ, ਬੀਜੇਪੀ ਦਾ Punjab ਦਾ ਪ੍ਰਧਾਨ ਵੀ ਕਾਂਗਰਸੀ। ਬੀਜੇਪੀ ਦੀ ਸਟੇਜ ਦੇ ਉੱਤੇ ਜਿਹੜੇ ਸਰਦਾਰ ਚਿਹਰੇ ਨਜ਼ਰ ਆਉਂਦੇ ਆ, ਵੀ ਆ ਭਾਈ ਪੱਗਾਂ ਵਾਲੇ ਚਿਹਰੇ ਜਿਹੜੇ ਨਜ਼ਰ ਆਉਂਦੇ ਆ, ਬੀਜੇਪੀ ਨੂੰ ਪੱਗ ਵਾਲੇ ਚਿਹਰੇ ਤਾਂ ਚੰਗੇ ਲੱਗਦੇ ਆ, ਪਰ ਜਿਹੜੇ ਪੱਗਾਂ ਵਾਲੇ ਚਿਹਰੇ ਆ ਉਹਨਾਂ ਦੇ ਚੱਕਰ ਦੇ ਵਿੱਚ ਬੀਜੇਪੀ ਆ ਜਿਹੜੀ ਇਹ ਭੁੱਲ ਗਈ ਆ ਵੀ ਭਾਈ ਸਾਡੇ ਟਕਸਾਲੀ ਵੀ ਹੈਗੇ ਆ। ਉਹ ਜਿਹੜੇ ਹਿੰਦੂ ਵਰਗ ਦੇ ਨਾਲ ਬਹੁਤ ਜੁੜੇ ਹੁੰਦੇ ਸੀਗੇ, ਸ਼ਹਿਰੀ ਵਰਗ ਦੇ ਨਾਲ, ਸ਼ਹਿਰੀ ਵੋਟਰ ਦੇ ਨਾਲ ਜੁੜੇ ਹੁੰਦੇ ਸੀਗੇ, ਉਹ ਬਿਲਕੁਲ ਨੁੱਕਰੇ ਲੱਗੇ ਹੋਏ ਆ। ਅੱਜ ਮਨੋਰੰਜਨ ਕਾਲੀਆ ਕਿੱਥੇ ਆ, ਅੱਜ ਅਸ਼ਵਨੀ ਸ਼ਰਮਾ ਕਿੱਥੇ ਆ, ਸੋ ਇਹ ਜਿਹੜੇ ਚਿਹਰੇ, ਵਿਜੇ ਸਾਂਪਲਾ ਕਿੱਥੇ ਆ, ਅੱਜ ਉਹ ਸਾਰੇ ਦੇ ਸਾਰੇ ਚੁੱਪ ਵੱਟੀ ਬੈਠੇ ਆ। ਤੇ ਮੂਹਰੇ ਕੌਣ ਆ? ਮੂਹਰੇ ਉਹ ਆ ਜਿਹੜੇ ਕਿ 2, 3, 4 ਸਾਲ ਪਹਿਲਾਂ ਜਾਂ 6 ਮਹੀਨੇ ਪਹਿਲਾਂ ਆਏ ਆ। ਸੋ ਇਹ ਸਾਰਾ ਕੁਝ ਬੀਜੇਪੀ ਦੇ ਵਿੱਚ ਵੀ ਨਵਾਂ ਦੇਖਣ ਨੂੰ ਮਿਲ ਰਿਹਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਅਰਵਿੰਦ ਕੇਜਰੀਵਾਲ ਹੋਰਾਂ ਦੀ। ਕੇਜਰੀਵਾਲ ਹੋਰਾਂ ਨੇ ਇਹ ਗੱਲ ਕਹੀ ਹੈ ਕਿ MODI ਜੀ ਮੇਰੇ ਮਾਂ-ਬਾਪ ਨੂੰ ਪਰੇਸ਼ਾਨ ਨਾ ਕਰੋ, ਇਹ ਕਿਉਂ ਕਿਹਾ ਜੀ?
ਦੇਖੋ ਜੀ, ਗੱਲ ਇਹ ਕਿ ਲੰਘੇ ਕੱਲ ਨਾ ਜਿਹੜੀ ਦਿੱਲੀ ਦੀ ਪੁਲਿਸ ਆ ਉਹਨੇ ਅਰਵਿੰਦ ਕੇਜਰੀਵਾਲ ਦੇ ਮਾਂ-ਬਾਪ ਤੇ ਪਤਨੀ ਦੇ ਕੋਲੋਂ ਪੁੱਛਗਿੱਛ ਕਰਨੀ ਸੀਗੀ ਸਵਾਤੀ ਮਾਲੀਵਾਲ ਦੇ ਮਾਮਲੇ ਦੇ ਵਿੱਚ, ਕਿਉਂਕਿ ਸੀਐਮ ਹਾਊਸ ਦੇ ਵਿੱਚ ਜਿਹੜੇ ਰਹਿੰਦੇ ਉਹਨਾਂ ਦੇ ਕੋਲੋਂ ਪੁੱਛਗਿੱਛ ਕਰਨੀ ਸੀ, ਪਰ ਇਹ ਕੱਲ ਪੁੱਛਗਿੱਛ ਹੋਈ ਨਹੀਂ। ਪਰ ਦੂਜੀ ਗੱਲ ਇਹ ਪਤਾ ਲੱਗੀ ਜੀ ਕਿ ਅਰਵਿੰਦ ਕੇਜਰੀਵਾਲ ਨੇ 1 ਮਿੰਟ ਤੇ ਕੁਝ ਸਕਿੰਟ ਦਾ ਵੀਡੀਓ ਜਾਰੀ ਕਰਕੇ ਕਿਹਾ ਕਿ MODI ਜੀ ਪਲੀਜ਼ ਮੇਰੇ ਮਾਂ-ਬਾਪ ਤੇ ਪਤਨੀ ਨੂੰ ਪਰੇਸ਼ਾਨ ਨਾ ਕਰੋ, ਰੌਲਾ ਤੁਹਾਡਾ ਮੇਰੇ ਨਾਲ ਆ। ਤੇ ਦੂਜੇ ਪਾਸੇ ਪਤਾ ਲੱਗਾ ਜੀ ਸਵਾਤੀ ਮਾਲੀਵਾਲ ਨੇ ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਪਹਿਲੀ ਇੰਟਰਵਿਊ ਕੀਤੀ ਹੈ ਇੱਕ TV channel ਤੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਦੇਖੋ ਗੱਲ ਇਹ ਹੈ ਅਸਲ ਦੇ ਵਿੱਚ ਕਿ ਉਦੋਂ ਮੇਰੇ ਢਿੱਡ ਦੇ ਵਿੱਚ ਵਿਭਵ ਕੁਮਾਰ ਨੇ, ਕੇਜਰੀਵਾਲ ਦੇ ਪੀਏ ਨੇ ਲੱਤਾਂ ਵੀ ਮਾਰੀਆਂ, ਮੇਰੀ ਮਾਰਕੁੱਟ ਕੀਤੀ ਗਈ ਆ, ਮੈਨੂੰ ਜ਼ਲੀਲ ਕੀਤਾ ਗਿਆ, ਮੈਨੂੰ ਪੀੜਤ ਬਣਾਇਆ ਗਿਆ ਤੇ ਮੈਨੂੰ ਕਿਸੇ ਨੇ ਛੁਡਵਾਇਆ ਨਹੀਂ। ਤੇ ਜਿਹੜੇ ਵੇਲੇ ਇਹ ਸਾਰਾ ਕੁਝ ਵਾਪਰਿਆ ਉਦੋਂ ਕੇਜਰੀਵਾਲ ਵੀ ਇੱਥੇ ਹੀ ਸੀ, ਸੀਐਮ ਹਾਊਸ ਦੇ ਵਿੱਚ ਹੀ ਸੀ। ਕੇਜਰੀਵਾਲ ਹੋਰੀ ਇਹ ਗੱਲ ਕਹਿੰਦੇ ਕਿ ਭਾਈ ਘਟਨਾਕ੍ਰਮ ਮੇਰੇ ਸਾਹਮਣੇ ਨਹੀਂ ਹੋਇਆ। ਉਹ ਇਹ ਨਹੀਂ ਗੱਲ ਕਹਿੰਦੇ ਵੀ ਭਾਈ ਮੈਂ ਸੀਐਮ ਹਾਊਸ ਦੇ ਵਿੱਚ ਨਹੀਂ ਸੀ, ਤੇ ਸਵਾਤੀ ਮਾਲੀਵਾਲ ਕਹਿੰਦੀ ਜੀ ਕਿ ਉਹ ਇਸ ਵੇਲੇ ਸੀਐਮ ਹਾਊਸ ਦੇ ਵਿੱਚ ਹੀ ਸੀ। ਹੁਣ ਸੀਐਮ ਹਾਊਸ ਦੇ ਵਿੱਚ ਇਹ ਵੀ ਹੋ ਸਕਦਾ ਵੀ ਭਾਈ ਜਿਹੜੀ ਥਾਂ ਤੇ ਉਹਦੇ ਨਾਲ ਜੋ ਕੁਝ ਵਾਪਰਿਆ ਉੱਥੇ ਨਾ ਹੋਵੇ, ਕੇਜਰੀਵਾਲ ਹੋਰ ਕਮਰੇ 'ਚ ਹੋਵੇ, ਹੋ ਸਕਦਾ ਉੱਥੇ ਹੋਵੇ ਹੀ ਨਾ, ਪਤਾ ਨਹੀਂ ਵਿਚਲੀ ਗੱਲ ਕੀ ਹੋਊਗੀ, ਪਰ ਇਹ ਮਾਮਲਾ ਉਲਝੀ ਜਾਂਦਾ ਤੇ ਇਹਦੇ ਵਿਚਲੀ ਉਲਝਣ ਹਾਲੇ ਬਰਕਰਾਰ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਹੁਣ ਗੱਲ ਕਰਦੇ ਹਾਂ ਜੀ, ਇੱਕ ਬਹੁਤ ਹੀ ਦੁਖਦਾਇਕ ਖਬਰ ਵੀ ਸਾਹਮਣੇ ਆਈ ਹੈ। ਕਹਿੰਦੇ ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਡੁੱਬਣ ਦਾ ਕਰਕੇ ਸਾਰੇ ਟੱਬਰ ਨੇ ਸਲਫਾਸ ਖਾ ਲਈ ਹੈ ਜੀ। ਕਿੱਥੋਂ ਦੀ ਖਬਰ ਹੈ?
ਬਿਲਕੁਲ ਜੀ, ਇਹਦਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਤਲਵੰਡੀ ਭਾਈ। ਤਲਵੰਡੀ ਭਾਈ ਆ ਜਿਹੜਾ, ਉਹ ਸਾਡੇ ਪਿੰਡਾਂ ਦੇ ਲਾਗੇ ਹੀ ਹੈ, ਕਸਬਾ ਮੁੱਦਕੀ ਦੇ ਲਾਗੇ ਤਲਵੰਡੀ ਭਾਈ, ਜੀਰਾ, ਇਹ ਆਲੇ ਦੁਆਲੇ ਦੇ ਖੇਤਰ ਹੈਗੇ ਆ। ਤਲਵੰਡੀ ਭਾਈ ਦੇ ਨਾਲ ਇੱਕ ਪਿੰਡ ਆ ਤੇ ਉਸ ਪਿੰਡ ਦੇ ਵਿੱਚ ਇੱਕ ਮੀਆਂ ਬੀਵੀ ਨੇ ਤੇ ਦੋ ਬੱਚਿਆਂ ਨੇ ਜ਼ਹਿਰ ਖਾ ਲਈ। ਇਹ ਪਤਾ ਲੱਗਾ ਜੀ ਕਿ ਉੱਥੇ ਇਹਨਾਂ ਨੇ ਇਸ ਕਰਕੇ, ਕਿਉਂਕਿ ਜਿਹੜਾ ਘਰ ਦਾ ਮੁਖੀ ਆ ਉਹ ਕੋਈ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਾਉਂਦਾ ਸੀ, ਉਹ ਕੋਈ ਡੁੱਬ ਗਏ ਜਾਂ ਪਤਾ ਨਹੀਂ ਕੀ ਹੋ ਗਿਆ, ਜਿਹਦੇ ਕਰਕੇ ਉਹਨੇ, ਉਹਦੀ ਪਤਨੀ ਨੇ ਤੇ ਬੱਚਿਆਂ ਨੇ ਸਲਫਾਸ ਖਾ ਲਈ। ਹੁਣ ਬੱਚਿਆਂ ਨੇ ਤਾਂ ਸਲਫਾਸ ਆਪ ਨਹੀਂ ਖਾਧੀ ਹੋਣੀ, ਇਹਨਾਂ ਨੇ ਜਾਂ ਤਾਂ ਧੋਖੇ ਨਾਲ ਖਵਾਈ ਹੋਣੀ ਜਾਂ ਪਤਾ ਨਹੀਂ ਕਿਵੇਂ ਖਵਾਈ ਹੋਣੀ ਆ। ਜਦੋਂ ਸਲਫਾਸ ਖਾ ਲਈ, ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਇੱਕ ਕੁੜੀ ਦੀ ਤੇ ਘਰ ਵਾਲੀ ਦੀ ਤਾਂ ਮੌਤ ਹੋ ਗਈ ਆ, ਤੇ ਇਹ ਆਪ ਘਰ ਦਾ ਮੁਖੀ ਤੇ ਇੱਕ ਜਿਹੜੀ ਵੱਡੀ ਕੁੜੀ ਆ ਉਹ ਹਾਲੇ ਜਿਉਂਦੇ ਆ, ਪਰ ਹਾਲਤ ਉਹਨਾਂ ਦੀ ਗੰਭੀਰ ਆ। ਸੋ ਉਹਨਾਂ ਨੇ ਭਾਈ ਇਸ ਤਰੀਕੇ ਦੀ ਹਰਕਤ ਕੀਤੀ ਆ ਤੇ ਦੁੱਖ ਹੋਇਆ ਇਸ ਗੱਲ ਦੇ ਉੱਤੇ। ਜ਼ਿੰਦਗੀ ਨੂੰ ਇਉਂ ਮਿਟਾਉਣ ਦੀ ਕੋਸ਼ਿਸ਼ ਤਾਂ ਨਹੀਂ ਕਰਨੀ ਚਾਹੀਦੀ ਕਿਸੇ ਨੂੰ ਵੀ, ਪਰ ਸਲਫਾਸ ਖਾ ਲੈਣਾ, ਘਾਟੇ ਵਾਧੇ ਤਾਂ ਨਿੱਤ ਚੱਲਦੇ ਰਹਿੰਦੇ ਆ, ਇੱਦਾਂ ਦਾ ਕੁਝ ਇਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਗੱਲ ਕਰਦੇ ਹਾਂ Punjab ਦੇ ਕਿਸਾਨਾਂ ਦੀ। ਕਹਿੰਦੇ ਨਰਮਾ ਬੀਜਣ ਤੋਂ ਕਿਨਾਰਾ ਕਰਨ ਲੱਗੇ ਨੇ ਜੀ Punjab ਦੇ ਕਿਸਾਨ।
ਦੇਖੋ ਜੀ, ਕਿਉਂ ਬੀਜਣ, ਗੱਲ ਤਾਂ ਪਹਿਲੀ ਇਹ ਆ, ਨਰਮਾ ਜਾਂ ਕੋਈ ਵੀ ਫਸਲ ਇਸ ਕਰਕੇ ਬੀਜੀ ਜਾਂਦੀ ਆ ਤਾਂ ਜੋ ਬੰਦੇ ਨੂੰ ਚਾਰ ਪੈਸੇ ਬਚਣ, ਚਾਰ ਛਿੱਲੜ ਬਚਣ। ਪਰ ਗੱਲ ਇਹ ਆ ਬਈ ਜਿਸ ਤਰੀਕੇ ਦੇ ਨਾਲ ਹਾਲਾਤ ਆ, ਉਹ ਭਾਈ ਨਰਮਾ ਪੱਖੀ ਤਾਂ ਹੈ ਨੀ ਗੀ। ਕੋਈ ਨਰਮਾ ਪੱਟੀ ਜਿਹੜੀ ਆ Punjab ਦੀ, ਉਹ ਇਸ ਵੇਲੇ ਬਿਲਕੁਲ ਖਤਮ ਹੋ ਚੁੱਕੀ ਆ। ਜਿਹੜੇ ਲੋਕ ਪਹਿਲਾਂ 5 ਏਕੜ ਨਰਮਾ ਬੀਜਦੇ ਸੀ, ਉਹ ਹੁਣ ਕਿੱਲਾ ਵੀ ਨਹੀਂ ਬੀਜ ਕੇ ਰਾਜ਼ੀ। ਜਿਹੜੇ 10 ਏਕੜ ਦੀ ਖੇਤੀ ਕਰ ਰਹੇ ਸੀ, ਉਹ 6 ਕਨਾਲ ਨਹੀਂ ਬੀਜ ਕੇ ਰਾਜ਼ੀ। ਉਹ ਇਹ ਗੱਲ ਕਹਿੰਦੇ ਵੀ ਗੁਲਾਬੀ ਸੁੰਡੀ ਨੇ ਤੇ ਚਿੱਟੀ ਮੱਖੀ ਨੇ ਨਰਮੇ ਨੂੰ ਬਰਬਾਦ ਕਰਤਾ। ਹਰ ਸਾਲ ਸਾਡਾ ਠੇਕਾ ਵੀ ਪੂਰਾ ਨਹੀਂ ਹੁੰਦਾ, ਫਿਰ ਬੀਜ ਦੇ ਪੈਸੇ, ਟਰੈਕਟਰ ਦੇ ਤੇਲ ਦੇ ਪੈਸੇ, ਪਾਣੀ ਦੇ, ਖਾਦਾਂ ਦੇ, ਸਪਰੇਆਂ ਦੇ ਪੈਸੇ ਵੀ ਨਹੀਂ ਪੂਰੇ ਹੁੰਦੇ। ਇਸ ਕਰਕੇ ਜਿਹੜੀ ਨਰਮਾ ਪੱਟੀ ਨੂੰ ਅਸੀਂ ਜਾਣਦੇ ਸੀ ਵੀ ਕਪਾਹ ਤੇ ਨਰਮੇ ਦੇ ਤੌਰ ਦੇ ਉੱਤੇ, ਜਿਹਨੂੰ ਅਸੀਂ ਬਠਿੰਡੇ ਵਾਲਾ ਏਰੀਆ, ਮੁਕਤਸਰ ਵਾਲਾ ਏਰੀਆ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਮਾਨਸਾ ਵਾਲਾ ਏਰੀਆ ਕਹਿੰਦੇ ਸੀ, ਤੇ ਉਹ ਮਾਨਸਾ ਜਿਹੜੇ ਸਾਰੇ ਏਰੀਏ ਆ, ਉਹ ਹੁਣ ਨਰਮੇ ਤੋਂ ਮੁਕਤ ਹੁੰਦੇ ਜਾਂਦੇ ਆ। ਕਿਸਾਨ ਇਹ ਗੱਲ ਕਹਿੰਦੇ ਵੀ ਭਾਈ ਇਹ ਸਾਡੇ ਵੱਸ ਦੀ ਗੱਲ ਹੁਣ ਹੈ ਨਹੀਂ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ।